ਸਤਿ ਸ਼੍ਰੀ ਅਕਾਲ। ਅਕਸਰ ਇਹ ਸੁਣਨ ਨੂੰ ਮਿਲਦਾ ਹੈ ਕਿ ਅੱਜ ਤੱਕ ਇਸ ਸਵਾਲ ਦਾ ਜਵਾਬ ਹੀ ਨਹੀਂ ਮਿਲਿਆ ਕਿ ਔਰਤਾਂ ਅਸਲ 'ਚ ਕੀ ਚਾਹੁੰਦੀਆਂ ਨੇ, ਉਹਨਾਂ ਦੀ ਕਿਹੜੀ ਚੀਜ਼ 'ਚ ਹਾਂ ਹੁੰਦੀ ਹੈ, ਕਿਹੜੀ ਚੀਜ਼ 'ਚ ਨਾ ਹੁੰਦੀ ਹੈ। ਜੇ ਤੁਹਾਨੂੰ ਵੀ ਇਸੇ ਤਰ੍ਹਾਂ ਹੀ ਲੱਗਦਾ ਹੈ ਕਿ ਔਰਤਾਂ ਨੂੰ ਸਮਝਣਾ ਮੁਸ਼ਕਿਲ ਹੈ, ਤਾਂ ਅੱਜ ਦੀ ਇਹ ਬਾਤ ਤੁਹਾਡੇ ਲਈ ਹੈ। ਇਸ ਬਾਤ ਦੇ ਅੰਤ 'ਚ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲੇਗਾ। ਇੱਕ ਵਾਰ ਇੱਕ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ। ਜਿਸ ਦਿਨ ਫਾਂਸੀ ਵਾਲਾ ਦਿਨ ਆਉਂਦਾ ਹੈ, ਉਹ ਬਾਦਸ਼ਾਹ ਦੇ ਅੱਗੇ ਗਿੜਗੜਾਉਂਦਾ ਹੈ ਕਿ ਮੇਰੀ ਸਜ਼ਾ ਮਾਫ ਕੀਤੀ ਜਾਵੇ। ਬਾਦਸ਼ਾਹ ਕਹਿੰਦਾ ਕਿ ਹਾਂ, ਤੇਰੀ ਸਜ਼ਾ ਮਾਫ ਹੋ ਸਕਦੀ ਹੈ ਕਿਉਂਕਿ ਤੂੰ ਜਿੰਨੇ ਦਿਨ ਜੇਲ੍ਹ ਦੇ ਵਿੱਚ ਰਿਹਾ, ਤੇਰਾ ਵਿਵਹਾਰ ਬਹੁਤ ਵਧੀਆ ਸੀ, ਪਰ ਤੇਰੀ ਫਾਂਸੀ ਦੀ ਸਜ਼ਾ ਇੱਕ ਸ਼ਰਤ ਤੇ ਮਾਫ ਹੋਊਗੀ, ਤੁਹਾਨੂੰ ਮੇਰੇ ਇੱਕ ਸਵਾਲ ਦਾ ਜਵਾਬ ਦੇਣਾ ਪਏਗਾ। ਉਹ ਬੰਦਾ ਕਹਿੰਦਾ, ਮਨਜ਼ੂਰ ਹੈ। ਬਾਦਸ਼ਾਹ ਉਹਨੂੰ ਸਵਾਲ ਪੁੱਛਦਾ ਹੈ ਕਿ ਤੂੰ ਇਹ ਸਵਾਲ ਦਾ ਜਵਾਬ ਦੇ ਕਿ ਔਰਤ ਮਰਦ ਤੋਂ ਕੀ ਚਾਹੁੰਦੀ ਹੈ। ਹੁਣ ਕੈਦੀ ਕਹਿੰਦਾ ਕਿ ਵੀ ਇਹ ਤਾਂ ਬੜਾ ਮੁਸ਼ਕਿਲ ਸਵਾਲ ਹੈ, ਮੈਂ ਤਾਂ ਇੰਨੀ ਜਲਦੀ ਇਹਦਾ ਜਵਾਬ ਨਹੀਂ ਦੇ ਸਕਦਾ। ਬਾਦਸ਼ਾਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਤੈਨੂੰ 1 ਸਾਲ ਦਾ ਸਮਾਂ ਦਿੱਤਾ, ਤੂੰ ਜਾ ਜਿੱਥੇ ਮਰਜ਼ੀ ਘੁੰਮ ਫਿਰ ਤੇ ਇਸ ਸਵਾਲ ਦਾ ਜਵਾਬ ਲੈ ਆ, ਤੇਰੀ ਸਜ਼ਾ ਮਾਫ। ਉਹ ਬੰਦਾ ਕਹਿੰਦਾ ਠੀਕ ਹੈ। ਬਥੇਰੀਆਂ ਟੱਕਰਾਂ ਮਾਰਦਾ ਹੈ, ਬਹੁਤ ਸਾਰੇ ਸਾਧੂਆਂ ਸੰਤਾਂ ਕੋਲ ਜਾਂਦਾ ਹੈ, ਇਸ ਸਵਾਲ ਦਾ ਜਵਾਬ ਪੁੱਛਦਾ ਹੈ, ਪਰ ਕਿਸੇ ਕੋਲ ਇਹਦਾ ਜਵਾਬ ਨਹੀਂ ਹੁੰਦਾ। ਉਹ ਕਹਿੰਦੇ ਵੀ ਸਾਨੂੰ ਤਾਂ ਆਪ ਨਹੀਂ ਪਤਾ ਔਰਤ ਕੀ ਚਾਹੁੰਦੀ ਹੈ, ਉਹ ਕਿਸ ਚੀਜ਼ 'ਚ ਖੁਸ਼ ਹੁੰਦੀ ਹੈ, ਕਿਸ ਚੀਜ਼ 'ਚ ਨਾ ਖੁਸ਼ ਹੁੰਦੀ ਹੈ। ਉਹਨੂੰ ਐਂ ਲੱਭਦੇ ਲੱਭਦੇ ਨੂੰ ਇੱਕ ਜਗ੍ਹਾ ਬਾਰੇ ਪਤਾ ਲੱਗਦਾ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਹਵੇਲੀ ਹੈ, ਉੱਥੇ ਇੱਕ ਚੁੜੇਲ ਰਹਿੰਦੀ ਹੈ ਜਿਹਦੇ ਕੋਲ ਸਾਰੀਆਂ ਮੁਸ਼ਕਿਲਾਂ ਦਾ ਹੱਲ ਹੈ। ਉਹ ਬੰਦਾ ਉਸ ਜਗ੍ਹਾ ਦਾ ਪਤਾ ਕਰਦਾ ਹੈ, ਉਸ ਪਿੰਡ 'ਚ ਪਹੁੰਚਦਾ ਹੈ ਤੇ ਚੁੜੇਲ ਕੋਲ ਚਲਾ ਜਾਂਦਾ ਹੈ। ਉਹ ਜਾ ਕੇ ਚੁੜੇਲ ਨੂੰ ਕਹਿੰਦਾ ਕਿ ਵੀ ਮੇਰੀ ਇੱਕ ਮੁਸ਼ਕਿਲ ਹੈ ਤੇ ਮੈਂ ਚਾਹੁੰਦਾ ਤੂੰ ਇਹਦਾ ਹੱਲ ਕਰੇ। ਚੁੜੇਲ ਕਹਿੰਦੀ ਵੀ ਠੀਕ ਹੈ, ਆਪਣੀ ਮੁਸ਼ਕਿਲ ਦੱਸ। ਉਹ ਕਹਿੰਦਾ ਵੀ ਇਸ ਤਰ੍ਹਾਂ ਜੇ ਮੈਂ ਇਸ ਸਵਾਲ ਦਾ ਜਵਾਬ ਦੇ ਦੂੰਗਾ ਤਾਂ ਮੇਰੀ ਸਜ਼ਾ ਮਾਫ ਹੋ ਜੂਗੀ ਜਿਹੜੀ ਮੈਨੂੰ ਫਾਂਸੀ ਦੀ ਸਜ਼ਾ ਹੋਈ ਵੀ ਹੈ, ਤੇ ਇਸ ਕਰਕੇ ਤੂੰ ਮੇਰੇ ਸਵਾਲ ਦਾ ਜਵਾਬ ਦੇ। ਚੁੜੇਲ ਉਹ ਤੋਂ ਸਵਾਲ ਪੁੱਛਦੀ ਹੈ ਤਾਂ ਉਹ ਦੱਸਦਾ ਹੈ ਕਿ ਵੀ ਸਵਾਲ ਇਹ ਹੈ, ਔਰਤ ਮਰਦ ਤੋਂ ਕੀ ਚਾਹੁੰਦੀ ਹੈ? ਉਹ ਚੁੜੇਲ ਕਹਿੰਦੀ ਵੀ ਹਾਂ, ਮੈਨੂੰ ਇਸ ਸਵਾਲ ਦਾ ਜਵਾਬ ਪਤਾ ਹੈ, ਪਰ ਇਹਦਾ ਜਵਾਬ ਮੈਂ ਇੱਕ ਸ਼ਰਤ ਤੇ ਦਊਂਗੀ। ਬੰਦਾ ਕਹਿੰਦਾ ਮਨਜ਼ੂਰ ਹੈ, ਕੀ ਸ਼ਰਤ ਹੈ? ਚੁੜੇਲ ਕਹਿੰਦੀ ਵੀ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਊਗਾ, ਫਿਰ ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਦੇ ਦੂੰਗੀ। ਹੁਣ ਉਹ ਬੰਦਾ ਸੋਚਣ ਲੱਗ ਜਾਂਦਾ ਹੈ, ਇੱਕ ਪਾਸੇ ਫਾਂਸੀ ਦੀ ਸਜ਼ਾ ਤੇ ਦੂਸਰੇ ਪਾਸੇ ਚੁੜੇਲ ਨਾਲ ਵਿਆਹ ਕਰਾਉਣਾ। ਉਹਨੂੰ ਦੋਨਾਂ ਦੇ ਵਿੱਚੋਂ ਲੱਗਦਾ ਹੈ ਕਿ ਚਲੋ ਜੀਵਨ ਤਾਂ ਮਿਲੂਗਾ ਹੀ ਨਾ, ਕਿ ਮੈਂ ਚੁੜੇਲ ਨਾਲ ਵਿਆਹ ਕਰਾ ਲੈਂਦਾ। ਉਹ ਸ਼ਰਤ ਮਨਜ਼ੂਰ ਕਰ ਲੈਂਦਾ ਤੇ ਚੁੜੇਲ ਨਾਲ ਵਿਆਹ ਕਰਾ ਲੈਂਦਾ। ਵਿਆਹ ਕਰਾਉਣ ਤੋਂ ਬਾਅਦ ਚੁੜੇਲ ਉਹਨੂੰ ਕਹਿੰਦੀ ਕਿ ਮੇਰੇ ਕੋਲ ਇੱਕ ਸ਼ਕਤੀ ਹੈ ਜਿਹੜੀ ਮੈਂ ਤੈਨੂੰ ਪਹਿਲਾਂ ਦੱਸੀ ਨਹੀਂ। ਉਹ ਸ਼ਕਤੀ ਇਹ ਹੈ ਕਿ ਵੀ ਮੈਂ 12 ਘੰਟੇ ਪਰੀ ਬਣ ਸਕਦੀ ਹਾਂ, ਦਿਨ ਦੇ 12 ਘੰਟੇ, ਔਰ ਬਾਕੀ 12 ਘੰਟੇ ਮੈਂ ਚੁੜੇਲ ਬਣ ਸਕਦੀ ਹਾਂ। ਵੀ ਹੁਣ ਮੈਨੂੰ ਤੂੰ ਦੱਸ ਵੀ ਮੈਂ ਦਿਨ ਦੇ 12 ਘੰਟੇ ਚੁੜੇਲ ਬਣਿਆ ਕਰਾਂ ਜਾਂ ਫਿਰ ਰਾਤ ਦੇ 12 ਘੰਟੇ ਚੁੜੇਲ ਬਣਿਆ ਕਰਾਂ, ਤੇ ਕਿਹੜੇ ਸਮੇਂ ਪਰੀ ਬਣਿਆ ਕਰਾਂ?
ਹੁਣ ਉਹ ਬੰਦਾ ਸੋਚਣ ਲੱਗ ਜਾਂਦਾ, ਕਹਿੰਦਾ ਵੀ ਜੇ ਮੈਂ ਇਹਨੂੰ ਕਹਿਤਾ ਵੀ ਤੂੰ ਦਿਨ 'ਚ ਚੁੜੇਲ ਬਣ ਜਾ, ਤਾਂ ਲੋਕ ਮੇਰਾ ਮਜ਼ਾਕ ਉਡਾਉਣਗੇ। ਇਹ ਮੈਨੂੰ ਦਿਨੇ ਮੇਰੇ ਨਾਲ ਤੁਰਿਆ ਕਰੂਗੀ ਤੇ ਲੋਕ ਕਿਹਾ ਕਰਨਗੇ ਵੀ ਚੁੜੇਲ ਨਾਲ ਵਿਆਹ ਕਰਾਈ ਫਿਰਦਾ। ਤੇ ਜੇ ਮੈਂ ਇਹਨੂੰ ਕਹਿਤਾ ਵੀ ਤੂੰ ਰਾਤ ਨੂੰ ਚੁੜੇਲ ਬਣ ਜਾ, ਤਾਂ ਦਿਨੇ ਤਾਂ ਸਰ ਜੂਗਾ, ਵੀ ਇਹ ਸਾਰੀ ਰਾਤ ਮੈਨੂੰ ਤੰਗ ਕਰਿਆ ਕਰੂਗੀ। ਉਹ ਦੁਚਿੱਤੀ 'ਚ ਫਸ ਜਾਂਦਾ, ਉਹਨੂੰ ਸਮਝ ਨਹੀਂ ਆਉਂਦੀ ਵੀ ਕੀ ਜਵਾਬ ਦੇਵੇ। ਉਹ ਚੁੜੇਲ ਨੂੰ ਕਹਿੰਦਾ ਵੀ ਐਂ ਕਰ, ਤੇਰੀ ਮਰਜ਼ੀ ਹੈ, ਤੈਨੂੰ ਜਿਵੇਂ ਠੀਕ ਲੱਗਦਾ ਉਵੇਂ ਕਰ ਲੈ। ਹੁਣ ਉਹ ਚੁੜੇਲ ਖੁਸ਼ ਹੋ ਜਾਂਦੀ ਹੈ, ਕਹਿੰਦੀ ਵੀ ਹੁਣ ਮੈਂ ਹਮੇਸ਼ਾ ਪਰੀ ਬਣ ਕੇ ਰਹੂੰਗੀ, ਕਿਉਂਕਿ ਤੂੰ ਮੈਨੂੰ ਮੇਰੀ ਮਰਜ਼ੀ ਕਰਨ ਦਿੱਤੀ ਹੈ। ਜੇ ਮੇਰੀ ਮਰਜ਼ੀ ਹੈ ਤਾਂ ਮੇਰੀ ਮਰਜ਼ੀ ਤਾਂ ਇਹੀ ਹੈ ਕਿ ਮੈਂ ਹਮੇਸ਼ਾ ਪਰੀ ਬਣ ਕੇ ਰਹੂੰਗੀ। ਬੰਦਾ ਬੜਾ ਖੁਸ਼ ਹੋ ਜਾਂਦਾ, ਕਹਿੰਦਾ ਵੀ ਇਹ ਤਾਂ ਲੋਟਰੀ ਲੱਗ ਗਈ, ਵੀ ਮੇਰਾ ਤਾਂ ਪਰੀ ਨਾਲ ਵਿਆਹ ਹੋ ਗਿਆ। ਤੇ ਹੁਣ ਉਹਨੂੰ ਕਹਿੰਦਾ ਵੀ ਚੱਲ ਠੀਕ ਹੈ, ਹੁਣ ਤੂੰ ਮੇਰੇ ਸਵਾਲ ਦਾ ਜਵਾਬ ਤਾਂ ਦੱਸ ਦੇ, ਤਾਂ ਕਿ ਮੈਂ ਬਾਦਸ਼ਾਹ ਨੂੰ ਜਾ ਕੇ ਦੱਸਦਾਂ। ਪਰੀ ਮੁਸਕਰਾਉਂਦੀ ਹੈ, ਕਹਿੰਦੀ ਵੀ ਮੇਰੀਆਂ ਗੱਲਾਂ ਦੇ ਵਿੱਚ ਹੀ ਤਾਂ ਤੇਰੇ ਸਵਾਲ ਦਾ ਜਵਾਬ ਹੈ, ਵੀ ਜਦੋਂ ਕੋਈ ਔਰਤ ਪੁੱਛਦੀ ਹੈ ਕਿ ਵੀ ਮੈਂ ਕੀ ਕਰਾਂ, ਤਾਂ ਉਹਨੂੰ ਤੁਸੀਂ ਕਹਿਣਾ ਵੀ ਹਾਂ ਠੀਕ ਹੈ, ਆਪਦੀ ਮਰਜ਼ੀ ਕਰ। ਤੇ ਇਸ ਤਰ੍ਹਾਂ ਉਹ ਹਮੇਸ਼ਾ ਪਰੀ ਬਣ ਕੇ ਰਹੂਗੀ, ਖੁਸ਼ ਰਹੂਗੀ। ਇਹੀ ਇੱਕ ਔਰਤ ਮਰਦ ਤੋਂ ਚਾਹੁੰਦੀ ਹੈ। ਹੁਣ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਔਰਤ ਨੂੰ ਪਰੀ ਬਣਿਆ ਦੇਖਣਾ ਚਾਹੁੰਦੇ ਹੋ ਜਾਂ ਫਿਰ ਚੁੜੇਲ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।